ਅੱਜ ਦੇ ਸਮੇਂ ਦੇ ਵਿੱਚ ਗ੍ਰੀਨ ਐਨਰਜੀ ਜਿਹੜੀ ਆ, this is the need of the hour, ਕਿਉਂਕਿ ਜਿਹੜੀਆਂ ਦੂਸਰੀਆਂ ਥਰਮਲ ਜਿਹੜਾ ਸੋਰਸ ਆ, ਉਹਦੇ ਨਾਲ ਕਾਫੀ ਸਾਨੂੰ ਅ, ਕੋਲੇ ਦੀ ਯੂਟੀਲਾਈਜੇਸ਼ਨ ਵੀ ਕਰਨੀ ਪੈਂਦੀ ਆ ਔਰ ਉਹਦੇ ਨਾਲ ਵਾਤਾਵਰਨ ਵੀ ਜਿਹੜਾ ਉਹ ਦੂਸ਼ਿਤ ਹੁੰਦਾ। ਸੋ ਸੋਲਰ ਐਨਰਜੀ ਨੂੰ ਪੀਐਸਪੀਸੀਐਲ ਦੁਆਰਾ ਪੂਰੀ ਤਰ੍ਹਾਂ ਪ੍ਰਮੋਟ ਕੀਤਾ ਜਾ ਰਿਹਾ। ਅੱਜ ਇੱਕ ਨਵੀਂ ਟੈਕਨੀਕ ਜਿਹਨੂੰ ਸੋਲਰ ਟਰੀ ਦਾ ਨਾਂ ਜਿਹੜਾ ਦਿੱਤਾ ਗਿਆ, ਉਹ ਅਸੀਂ ਪੂਰੇ ਪਟਿਆਲੇ ਦੇ ਵਿੱਚ ਇੱਕ ਹੈੱਡ ਆਫਿਸ ਦੇ ਵਿੱਚ ਤੇ ਛੇ ਕਲੋਨੀ ਜਿਹੜੀ ਸਾਡੇ ਕੋਲ ਪਾਵਰਕੌਮ ਦੀ ਕਲੋਨੀ ਆ, ਉਹਦੇ ਵਿੱਚ ਲਗਾਏ ਨੇ। ਪੰਜ ਕਿਲੋਵਾਟ ਦਾ ਇੱਕ ਇਹ ਟਰੀ ਜਿਹੜਾ ਆ ਇਹ ਬਣਿਆ। ਕੁੱਲ ਪੈਂਤੀ ਅ, ਜਿਹੜੇ ਕਿਲੋਵਾਟ ਆ, ਉਹ ਪੈਂਤੀ ਕਿਲੋਵਾਟ ਦਾ ਸੋਲਰ ਟਰੀ ਲਗਾਏ ਗਏ ਨੇ ਔਰ ਲਗਭਗ ਬਵੰਜਾ ਹਜ਼ਾਰ ਯੂਨਿਟ ਜਿਹੜੇ ਨੇ ਸਾਲਾਨਾ ਇਹਦੇ ਤੋਂ ਅ, ਪੈਦਾ ਹੋਣਗੇ ਔਰ ਇਹਦੇ ਨਾਲ ਕਾਫੀ ਜਿਹੜੀ ਆ ਕਾਰਬਨ ਡਾਈਆਕਸਾਈਡ ਦੀ ਮਾਤਰਾ ਜਿਹੜੀ ਆ ਉਹ ਕਾਫੀ ਘਟੇਗੀ, ਕਿਉਂਕਿ ਅ, ਜੇ ਅਸੀਂ ਇਹਨੂੰ ਬਾਕੀ ਟਰੀਜ਼ ਦੇ ਮੁਕਾਬਲੇ ਕੰਪੇਅਰ ਕਰੀਏ ਤੇ ਲਗਭਗ ਇੱਕ ਹਜ਼ਾਰ ਟਰੀਜ਼ ਦੇ ਬਰਾਬਰ ਇਹ ਅ, ਸੱਤ ਸੋਲਰ ਟਰੀਜ਼ ਨੇ। ਸੋ ਮੈਂ ਅ, ਪੂਰੇ ਪੰਜਾਬ ਦੇ ਵਾਸੀਆਂ ਨੂੰ ਅੱਜ ਇਸ ਨਵੀਂ ਟੈਕਨੀਕ ਵਾਸਤੇ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਸਾਡੇ ਕੋਲ, ਵੈਸੇ ਤਾਂ ਇੱਕ ਸੋਲਰ ਪੈਨਲ ਜਿਹੜੇ ਘਰਾਂ ਦੇ ਉੱਤੇ ਵੀ ਲੱਗ ਜਾਂਦੇ ਨੇ, ਜਿੱਥੇ ਜਗ੍ਹਾ ਦੀ ਘਾਟ ਹੋਵੇ ਉੱਥੇ ਇਸ ਤਰ੍ਹਾਂ ਦੇ ਸੋਲਰ ਟਰੀ ਜਿਹੜੇ ਨੇ ਉਹ ਲਗਾਏ ਜਾਣੇ ਚਾਹੀਦੇ ਨੇ, ਤਾਂ ਕਿ ਸਾਡੇ ਕੋਲ ਗ੍ਰੀਨ ਐਨਰਜੀ ਹੋ ਸਕੇ। ਅਸੀਂ ਜਿਹੜੀ ਦੂਸਰੇ ਟ੍ਰੈਡੀਸ਼ਨਲ ਕਨਵੈਨਸ਼ਨਲ ਮੈਥਡਸ ਨੇ ਸਾਡੇ ਕੋਲ ਜਿਹੜੇ for the generation of power, ਉਹਦੇ ਤੋਂ ਅਸੀਂ ਥੋੜ੍ਹਾ ਜਿਹਾ ਡਿਪੈਂਡੈਂਸ ਆਪਣੀ ਜਿਹੜੀ ਆ ਉਹ ਘਟਾ ਸਕੀਏ ਔਰ ਪੰਜਾਬ ਦਾ ਜਿਹੜਾ ਸੋਲਰ ਕ੍ਰਾਂਤੀ ਆ, ਸੋਲਰ ਕ੍ਰਾਂਤੀ ਕਿਉਂ ਮੈਂ ਤਾਂ ਨਾਮ ਦੇ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਾਫੀ ਸੋਲਰ ਪ੍ਰੋਜੈਕਟ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ। ਸੋ ਅਸੀਂ ਸੋਲਰ ਊਰਜਾ ਵੱਲ ਜਿਵੇਂ ਜਿਵੇਂ ਵਧਾਂਗੇ, ਸੋ ਸਾਡੀ ਡਿਪੈਂਡੈਂਸ ਜਿਹੜੀ ਆ ਉਹ ਦੂਜੇ ਜਨਰੇਸ਼ਨ ਦੇ ਜਿਹੜੇ ਅ, ਸਾਧਨ ਨੇ ਉਹਨਾਂ 'ਤੇ ਘਟੇਗੀ ਔਰ ਪੰਜਾਬ ਜਿਹੜਾ ਆ ਉਹ ਖੁਸ਼ਹਾਲ ਬਣੇਗਾ।
Thank.